ਦੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਕਾਰ ਭਵਨ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਨਸ਼ਾ ਅਰੋਧੀ ਮਹੱਤਵ ਰਾਈ ਹੈ ਉਸ ਦੇ ਨਾਲ ਆ ਸਾਰੇ ਪੰਜਾਬ ਦੇ ਵਿੱਚ ਹਰ ਵਾਰਡ ਵਿੱਚ ਹਰ ਕਲੀ ਮਹੱਲੇ ਦੇ ਵਿੱਚ ਨਸ਼ਾ ਮੁਕਤੀ ਯਤਨ ਸਰਵਾਲ ਕੀਤੀ ਗਈ ਹੈ ਉਸ ਦੇ ਤਹਿਤ ਅੱਜ ਵਾਰਡ ਨੰਬਰ 50 ਦੇ ਵਿੱਚ ਅੱਜ ਜੋ ਕਾਰਗਮ ਰੱਖਿਆ ਗਿਆ ਹੈ ਇਸ ਵਾਰਡ ਦੇ ਮੇਰੇ ਵੀਰ ਪੂਰਵ ਪਾਸਟਰ ਪੂਰਵ ਕਪਤੀ ਮੇਅਰ ਅਰ ਸਿਮਰਜੀਤ ਸਿੰਘ ਪੱਟੀ ਜੀ ਉਧਰਾਲ ਸਾਰੀ ਟੀਮ ਸਾਰੇ ਅਫੀਸਰ ਸਾਹਿਬਾਨ ਸਾਰਿਆਂ ਨੇ ਆਜਾ ਕੇ ਜਨਤਾ ਨੂੰ ਪੂਰ ਦਿੱਤੀ ਹੈ ਕਿ ਆਓ ਜੀ ਆਪਣੇ ਇਲਾਕੇ ਜੋ ਕਚੇ ਦਾ ਕੋਡ ਜੋ ਕੰਮ ਕਰੀਏ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਵਨ ਸਿੰਘ ਮਾਨ ਜੀ ਵੱਲੋਂ ਇੱਕ ਮਹਾਨ ਮੁਹਿੰਮ ਸ਼ੁਰੂ ਕੀਤੀ ਗਈ ਜੁੜ ਨਸ਼ੀਆ ਵਿਰੋਧ ਅੱਜ ਉਸ ਦੇ ਵਿੱਚ ਮੀਟਿੰਗ ਦਾ ਅਰਗੁਸ਼ਨ ਕੀਤਾ ਗਿਆ ਮੇਰੇ ਵਾਰਡ ਨੰਬਰ 50 'ਚ ਸੋ ਮੈਨੂੰ ਕੱਲ ਫੋਨ ਕੀਤੀ ਸੀ ਸਰ ਸਾਡੇ ਮੰਤਰੀ ਜਿਹੜੇ ਸਾਡੇ ਵਜੀਰ ਮਿੰਦਰਪੁਰ ਹੋਏ ਸੀ ਕਿ ਤੁਸੀਂ ਮੀਟਿੰਗ ਕਰ ਲੋ ਤਾਂ ਅੱਜ ਮੈਂ ਉਸ ਪਰਪਸ ਮੀਟਿੰਗ ਦਾ ਅਰਗੁਸ਼ਨ ਕੀਤਾ ਵਾਰਡ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਵਾਰਡ ਦੇ ਲੋਕਾਂ ਨੂੰ ਇਹ ਵੈਸੇ ਦੇਣਾ ਚਾਹੁੰਦਾ ਕੱਲ੍ਹ ਮੱਤ ਦੀ ਗੱਲ ਤੁਸੀਂ ਮੇਰਾ ਪਰਿਵਾਰ ਹੋ ਮੈਂ ਅੱਜ ਵੀ ਤੁਹਾਡੇ ਲਈ ਉੱਥੇ ਜਾਣਾ ਤੁਹਾਨੂੰ ਕੋਈ ਮੁਸੀਬਤ ਆndi ਹੈ ਤਾਨੂੰ ਕੋਈ ਡਵੈਲਪਮੈਂਟ ਦਾ ਕੰਮ ਹੈ ਤੁਹਾਨੂੰ ਕੋਈ ਵੀ ਕੰਮ ਸਾਇਪੋਲਿਸ ਸਟੇਸ਼ਨ ਦਾ ਜੇ ਮੈਂ ਇੱਥੇ ਵਰਾਜਮਾਨ ਹਮਮ ਕੁਆਲਟੀ ਫਾਰ ਆਵਰ ਮੇਰੇ ਦਫ਼ਤਰ ਕੋਲੇ ਰਹਿਣਗੇ ਜਿਸ ਤਰ੍ਹਾਂ ਅੱਗੇ ਕੋਲੇ ਸੋ ਜਿਹੜਾ ਨਸ਼ਾ ਆ ਨਸ਼ਾ ਤਾਂ ਮੈਂ ਅੱਗੇ ਵੀ ਆਪਣੇ ਪਾਸ਼ਾ ਚ ਵੀ ਗਿਆ ਆਪਣੀ ਸਵੀਚ ਚ ਵੀ ਗਿਆ ਕਿ ਨਸ਼ਾ ਤਾਂ ਕਿਸੇ ਦੀ ਪਰਵਾਹ ਨਹੀਂ ਕਰਦਾ ਉਹ ਕਿਸਦਾ ਬੱਚਾ ਚਾਹੇ ਉਹ ਪੋਲਿਟਿਕਲ ਦਾ ਬੱਚਾ ਹੈ ਪੋਲਿਟਿਸ਼ੀਅਨ ਦਾ ਬੱਚਾ ਹੈ ਜਾਓ ਕਿਸੇ ਮੀਰ ਬਾਪ ਦਾ ਜਾਂ ਗਰੀਬ ਆਪ ਦਾ ਸੋ ਨਸ਼ੇ ਨੂੰ ਖਤਮ ਕਰਨ ਲਈ ਜਿਹੜੀ ਮਿਹਨਤ ਚੱਲੀ ਹੈ ਮੈਂ ਬੜਾ ਐਪਰੀਸ਼ੀਏਟ ਕਰਦਾ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਔਰ ਪਰਸਨਲੀ ਨਾਟ ਮੁੱਖ ਮੰਤਰੀ ਪਰਸਨਲੀ ਭਵਨ ਮਾਨ ਜੀ ਦੇ ਜਿਹੜੀ ਸੋਚ ਉਹਨੂੰ ਸਲੂਟ ਕਰਦਾ ਭੱਟਾ ਭਾਜੀ ਤੁਹਾਡੇ ਤੁਹਾਡੇ ਵੱਲੋਂ ਬਹੁਤ ਵਾਰੀ ਨਸ਼ੇੜੀਆਂ ਨੂੰ ਫੜ ਕੇ ਕੁੱਟਿਆ ਵੀ ਗਿਆ ਇੱਥੇ ਉਸ ਤਰ੍ਹਾਂ ਦੇ ਉਪਰਾਲੇ ਦੁਬਾਰਾ ਫੇਰ ਕੀਤੇ ਜਾਣਗੇ ਬਿਲਕੁਲ ਕੀਤੇ ਜਾਣਗੇ ਨਸ਼ੇੜੀਆਂ ਨੂੰ ਕੁੱਟਿਆ ਹੋ ਗਿਆ ਨਸ਼ੇੜੀਆਂ ਨੂੰ ਦਿੱਤਾ ਵੀ ਗਿਆ ਉਸ ਤੋਂ ਬਾਅਦ ਉਹਦੇ ਚੋਂ ਇੱਕ ਨਸ਼ ਉਹਦੀ ਤਬੀਅਤ ਖਰਾਬ ਹੋ ਗਈ ਸੀ ਉਹਨੂੰ ਮੈਂ ਹੀ ਐਡਮਿਟ ਕਰਾ ਕੇ ਉਹਦੀ ਮਾਂ ਦੇ ਛੋਰੀ ਚ ਪਾ ਕੇ ਆਇਆ ਉਹਨੂੰ ਠੀਕ ਕਰਕੇ ਸਰ ਤੁਸੀਂ ਇੱਕ ਹੋਰ ਬਾਬ ਦੀ ਉਪਰਾਣਾ ਕੀਤਾ ਤੁਸੀਂ ਕਿਹਾ ਕਿ ਮੈਂ ਸਾਰਾ ਇਲਾਜ ਫ੍ਰੀ ਆਫ ਕੋਸਟ ਕਰਵਾਵਾਂਗਾ ਜੇ ਕੋਈ ਮੈਨੂੰ ਅਪਰੋਚ ਕਰਦਾ ਤੇ ਬਿਲਕੁਲ ਜੀ ਔਰ ਮੈਂ ਇਹਦੇ ਤੇ ਵਚਨ ਬੰਧਾ ਜਦੋਂ ਮਰਜੀ ਮੇਰੇ ਦੁਆਰ ਆਓ ਮੈਂ ਇਹਦਾ ਇਲਾਜ ਬਿਲਕੁਲ ਫ੍ਰੀ ਕਰਾਂਗਾ ਚਾਹੇ ਇਹਦੇ ਵਿੱਚ ਗਵਰਨਮੈਂਟ ਮੇਰਾ ਪ੍ਰੋਪਰ ਸਾਥ ਦੇਵੇ ਜਾਂ ਨਾ ਦੇਵੇ ਮੈਨੂੰ ਲੱਗਦਾ ਕਿ ਜੇ ਅਗਰ ਹਰ ਇੱਕ ਪਰਿਵਾਰ ਚੋਂ ਇੱਕ ਮੈਂਬਰ ਜਿਹੜਾ ਉੱਠ ਕੇ ਸਾਹਮਣੇ ਆਵੇ ਕਿ ਨਸ਼ੇ ਦੇ ਵਿਰੁੱਧ ਹੋਵੇ ਕਿ ਲੱਗਦਾ ਹੈ ਖਤਮ ਹੋਵੇਗਾ ਮਿੰਟੋਂ ਮਿੰਟੀ ਜਦੋਂ ਘਰ-ਘਰ ਜਦੋਂ ਵਿਰੋਧ ਹੋਏਗਾ ਕੋਈ ਵੀ ਵਹਿਮ ਸ਼ੁਰੂ ਹੁੰਦੀ ਹੈ ਨਾ ਜੀ ਕੋਈ ਨੂੰ ਅਗਰ ਅਸੀਂ ਡੈਕਟਿਕ ਸੋਚਣਾ ਚਾਹੁੰਦਾ ਕਿ ਇਹ ਕਦੀ ਪੂਰੀ ਨਹੀਂ ਹੋ ਸਕਦਾ ਬਿਲਕੁਲ ਕਿਨੂੰ ਐਜ਼ ਅ ਪੋਸਟਿੰਗ ਸੋਚ ਰਹੇ ਆ ਤੇ ਕੋਈ ਤੁਹਾਡੇ ਵਰਗੇ ਭਰਾ ਨੇ ਜਿਹੜੇ ਕਿ ਮ ਕੋਈ ਉਹ ਚੀਜ਼ ਹੋਵੇ ਜਿਹੜੀ ਲੋਕਾਂ ਦੇ ਘਰ-ਘਰ ਜਾ ਕੇ ਪਹੁੰਚਾ ਸਕਦੇ ਹੋ ਜੋ ਅਸੀਂ ਨਹੀਂ ਪਹੁੰਚਾ ਸਕਦੇ ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਸੇ ਕਰਕੇ ਇਹ ਗੱਲ ਕਹੀ ਹੈ ਕਿ ਮੈਂ ਜਿਹੜਾ ਬੱਚਾ ਜਿਹੜੀ ਮਾਂ ਚਾਰੇ ਆਪਣੇ ਬੱਚੇ ਉਤਾਂਗੇ ਭੈਣ ਆਪਣੇ ਭਰਾ ਉਤਾਂਗੇ ਮੇਰੇ ਕੋਲ ਲੈ ਕੇ ਆਓ ਮੈਂ ਉਹਨੂੰ ਫ੍ਰੀ ਹੋਪੋਸਟ ਇਲਾਜ ਕਰਕੇ ਦਊਗਾ ਔਰ ਅਗਰ ਕੋਈ ਬੱਚਾ ਆਪਣੇ ਮਾਂ ਪੇ ਉਹਨੂੰ ਕਰਤਾ ਕਰਦਾ ਧੰਪੀਆਂ ਦਿੰਦਾ ਨਸ਼ੇ ਪੀ ਕੇ ਲੜਾਈਆਂ ਲੜਦਾ ਔਰ ਉਹਦੇ ਲਈ ਵੀ ਮੈਂ ਖੁਦ ਆਪ ਐਫ ਆਈ ਆਰ ਦਰਜ ਕਰਵਾਉਣਾ ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ ਔਰ ਹਮੇਸ਼ਾ ਇਹ ਨਾ ਤੁਹਾਡੇ ਮਾਦੀਮਾਈ ਕਹਿੰਦਾ ਰਹਾ ਮੈਂ ਇਸ ਬਚਨ 바ਗਾ ਇਸ ਗੱਲ ਚ ਔਰ ਮੈਂ ਭੁਲੇਨਾ ਤੇ ਅੱਗੇ ਅੱਗੇ ਵੀ ਰਿਕਵੈਸਟ ਕੀਤੀ ਅੱਜ ਫਿਰ ਮੈਂ ਉਹਨੂੰ ਅਰਦਾਸ ਕਰਕੇ ਆਇਆ ਸੀ ਕਿ ਮੈਂ ਨਸ਼ਿਆਂ ਦੇ ਨਾਲ ਚਾਹੇ ਉਹ ਗਵਰਨਮੈਂਟ ਕੋਈ ਵੀ ਹੋਵੇ ਉਹਦੇ ਖਿਲਾਫ ਠੀਕ ਹੈ ਠੀਕ